ਵਾਹਿਗੁਰੂ ਸਾਹਿਬ ਜੀ। ਤੁਖਾਰੀ ਛੰਤ ਮਹੱਲਾ ਪਹਿਲਾ। ਬਾਰਹ ਮਾਹਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂਜੀ, ਤੁਖਾਰੀ ਛੰਤ ਇਕੱਠਾ ਨਹੀਂ ਕਹਿ ਦੇਣਾ। ਤੁਖਾਰੀ ਛੰਤ ਮਹੱਲਾ ਪਹਿਲਾ ਬਾਰਹ ਮਾਹਾ, ਬਾਰਹਾ ਬਾਰਾਂ ਮਹਾ ਨਹੀਂ ਕਹਿਣਾ, ਹਾਹਾ ਲਾ ਕੇ ਬਾਰਹ ਮਾਹਾ।
ਤੂੰ ਸੁਣ ਕਿਰਤ ਕਰਮਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਲੋ ਜੀ।
ਪੁਰਬ ਕਮਾਇਆ।
ਤੂੰ ਹਾਂ ਤੂੰ ਸੁਣ, ਇੱਥੇ ਠਮਕ, ਕਿਰਤ ਕਰਮਾ, ਇੱਥੇ ਵਿਸਰਾਮ, ਪੁਰਬ ਕਮਾਇਆ।
ਸਿਰ ਸਿਰ ਸੁਖ ਸਹੰਮਾ ਦੇਹ ਸੋ ਤੂੰ ਭਲਾ। ਹਰ ਰਚਨਾ ਤੇਰੀ ਕਿਆ ਗਤ ਮੇਰੀ, ਹਰ ਬਿਨ ਘੜੀ ਨ ਜੀਵਾ। ਪ੍ਰਿ ਬਾਝ ਦੇਹਲੀ ਕੋਇ ਨ ਬੇਲੀ, ਗੁਰਮੁਖ ਅੰਮ੍ਰਿਤ ਪੀਵਾ।
ਪੀਵਾਂ।
ਰਚਨਾ ਰਾਚ ਰਹੇ ਨਿਰੰਕਾਰੀ, ਪ੍ਰਭ ਮਨ ਕਰਮ ਸੁਕਰਮਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਨਿਰੰਕਾਰੀ ਪ੍ਰਭ।
ਰਚਨਾ ਰਾਚ ਰਹੇ ਨਿਰੰਕਾਰੀ, ਇੱਥੇ ਵਿਸਰਾਮ ਲਾਉਣਾ ਹੈ। ਪ੍ਰਭ ਮਨ, ਇੱਥੇ ਠਮਕ, ਕਰਮ ਸੁਕਰਮਾ ਇਕੱਠਾ ਹੀ ਪਾਠ ਕਰਨਾ ਹੈ।
ਨਾਨਕ ਪੰਥ ਨਿਹਾਲੇ ਸਾ ਧਨ, ਤੂੰ ਸੁਣ ਆਤਮ ਰਾਮਾ। ਬਾਬੀਹਾ ਪ੍ਰਿਉ ਬੋਲੇ ਕੋਕਿਲ ਬਾਣੀਆਂ, ਸਾ ਧਨ ਸਭ ਰਸ ਚੋਲੇ ਅੰਕ ਸਮਾਣੀਆਂ।
ਚੋਲੇ, ਇੱਥੇ ਵਿਸਰਾਮ ਲਾਉਣਾ ਹੈ। ਸਾ ਸਾ ਧਨ, ਇੱਥੇ ਠਮਕ, ਸਭ ਰਸ ਚੋਲੇ, ਇੱਥੇ ਵਿਸਰਾਮ ਹੈ। ਅੰਕ ਸਮਾਣੀਆਂ।
ਸਾ ਧਨ ਸਭ ਰਸ ਚੋਲੇ ਅੰਕ ਸਮਾਣੀਆਂ, ਹਰ ਅੰਕ ਸਮਾਣੀ ਜਾ ਪ੍ਰਭ ਭਾਣੀ।
ਤੇ ਅੰਕ ਸਮਾਣੀ, ਅੰਕ ਅੰਕਸ ਇਸ ਤਰ੍ਹਾਂ ਨਹੀਂ ਬੋਲਣਾ, ਨਖੇਰ ਕੇ ਪੜਨਾ ਹੈ। ਹਰ ਅੰਕ ਸਮਾਣੀ ਜਾ ਪ੍ਰਭ ਭਾਣੀ।
ਹਰ ਅੰਕ ਸਮਾਣੀ ਜਾ ਪ੍ਰਭ ਭਾਣੀ। ਸਾ ਸੁਹਾਗਣ ਨਾਰੇ ਨਵ ਘਰ ਥਾਪ ਮਹਿਲ ਘਰ ਊਚੋ।
ਨਵ ਘਰ ਥਾਪ, ਇੱਥੇ ਠਮਕ, ਮਹਿਲ ਘਰ ਉੱਚਾ, ਇੱਥੇ ਵਿਸਰਾਮ ਹੈ।
ਨਿਜ ਘਰ ਵਾਸ ਮੁਰਾਰੇ, ਸਭ ਤੇਰੀ ਤੂੰ ਪ੍ਰੀਤਮ ਮੇਰਾ।
ਤੂੰ ਮੇਰਾ ਪ੍ਰੀਤਮ, ਸਭ ਤੇਰੀ ਤੂੰ ਮੇਰਾ ਪ੍ਰੀਤਮ।
ਵਾਹਿਗੁਰੂ। ਹਾਂਜੀ। ਸਭ ਤੇਰੀ ਤੂੰ ਮੇਰਾ ਪ੍ਰੀਤਮ, ਨਿਸ ਬਾਸੁਰ ਰੰਗ ਰਾਵੈ। ਨਾਨਕ ਪ੍ਰਿਉ ਪ੍ਰਿਉ ਚਵੈ ਬਬੀਹਾ, ਕੋਕਿਲ ਸ਼ਬਦ ਸੁਹਾਵੈ।
ਤੂੰ ਸੁਣ ਹਰ ਰਸ ਭਿੰਨੇ ਪ੍ਰੀਤਮ ਆਪਣੇ, ਮਨ ਤਨ ਰਵਤ ਰਵੰਨੇ ਘੜੀ ਨਾ ਬਿਸਰੈ, ਕਿਉ ਘੜੀ ਬਿਸਾਰੀ ਹਉ ਬਲਿਹਾਰੀ।
ਹਾਂ, ਕਿਉ ਪਦ ਤੇ ਯਮਕ ਲਾ ਦੇਣੀ ਹੈ। ਕਿਉ ਘੜੀ ਬਿਸਾਰੀ ਹਉ ਬਲਿਹਾਰੀ, ਇੱਥੇ ਵਿਸਰਾਮ ਹੈ।
ਹਉ ਜੀਵਾ ਗੁਣ ਗਾਏ ਨਾ ਕੋਈ ਮੇਰਾ, ਹਉ ਕਿਸ ਕੇਰਾ, ਹਰ ਬਿਨ ਰਹਿਣ ਨਾ ਜਾਏ। ਓਟ ਗਹੀ ਹਰ ਚਰਨ ਨਿਵਾਸੇ, ਭਏ ਪਵਿੱਤਰ ਸਰੀਰਾ। ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ, ਗੁਰ ਸਬਦੀ ਮਨ ਧੀਰਾ।
ਇਹ ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਦ੍ਰਿਸ਼ਟ ਦੀਰਘ, ਦ੍ਰਿਸ਼ਟ ਦਾ ਦੀਰਘ ਦੇ ਨਾਲ ਸੰਬੰਧ ਹੈ। ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ, ਇੱਥੇ ਵਿਸਰਾਮ ਹੈ। ਗੁਰ ਸਬਦੀ ਮਨ ਧੀਰਾ।
ਬਰਸੈ ਅੰਮ੍ਰਿਤ ਧਾਰ ਬੂੰਦ ਸੁਹਾਵਣੀ, ਸਾਜਨ ਮਿਲੇ ਸਹਿਜ ਸੁਭਾਏ, ਹਰ ਸਿਉ ਪ੍ਰੀਤ ਬਾਣੀ। ਹਰ ਮੰਦਰ ਆਵੈ ਜਾ ਪ੍ਰਭ ਭਾਵੈ, ਧਾਨ ਊਬੀ ਗੁਣ ਸਾਰੀ। ਘਰ ਘਰ ਕੰਤ ਰਵੈ ਸੁਹਾਗਣ, ਹਉ ਕਿਉ ਕੰਤ ਵਿਸਾਰੀ।
ਹਉ ਕਿਉ ਕੰਤ ਵਿਸਾਰੀ।
ਉਨਵ ਘਨ ਛਾਏ ਬਰਸ ਸੁਭਾਏ।
ਹਾਂ, ਉਨਵ ਪੋਲਾ ਹੀ ਬੋਲਣਾ, ਉਨਵ ਨਹੀਂ ਕਹਿਣਾ। ਉਨਵ ਘਨ ਛਾਏ, ਇੱਥੇ ਠਮਕ, ਬਰਸ ਸੁਭਾਏ, ਇੱਥੇ ਵਿਸਰਾਮ ਹੈ।
ਉਨਵ ਘਨ ਛਾਏ ਬਰਸ ਸੁਭਾਏ, ਮਾਨ ਤਨ ਪ੍ਰੇਮ ਸੁਖਾਵੈ। ਨਾਨਕ ਵਰਸੈ ਅੰਮ੍ਰਿਤ ਬਾਣੀ, ਕਰ ਕਿਰਪਾ ਘਰ ਆਵੈ। ਚੇਤ ਬਸੰਤ ਭਲਾ ਭਵਰ ਸੁਹਾਵੜੇ।
ਹਾਂਜੀ, ਚੇਤ ਬਸੰਤ ਭਲਾ, ਇੱਥੇ ਵਿਸਰਾਮ ਹੈ। ਭਵਰ ਸੁਹਾਵੜੇ।
ਬਨ ਫੂਲੇ ਮੰਝ ਬਾਰ, ਮੈਂ ਪੇਰ ਘਰ ਬਾਹੋੜੇ।
ਬਨ ਫੂਲੇ ਮੰਝ ਬਾਰ, ਇੱਥੇ ਵਿਸਰਾਮ ਹੈ। ਮੈਂ ਪੇਰ ਘਰ ਬਾਹੁੜੈ, ਮੈਂ ਪੇਰ ਇੱਥੇ ਠਮਕ ਲਾਉਣੀ ਹੈ, ਘਰ ਬਾਹੁੜੈ।
ਪੇਰ ਘਰ ਨਹੀਂ ਆਵੈ, ਧਨ ਕਿਉ ਸੁਖ ਪਾਵੈ, ਬਿਰਹ ਵਿਰੋਧ ਤਨ ਛੀਜੈ।
ਹਾਂ, ਪੇਰ ਘਰ ਨਹੀਂ ਆਵੈ, ਪੇਰ ਪਦ ਤੇ ਇੱਥੇ ਵੀ ਯਮਕ ਹੈ। ਪੇਰ ਘਰ ਨਹੀਂ ਆਵੈ, ਧਨ ਕਿਉ ਸੁਖ ਪਾਵੈ, ਬਿਰਹ ਵਿਰੋਧ ਤਨ ਛੀਜੈ।
ਕੋਕਿਲ ਅੰਬ ਸੁਹਾਵੀ ਬੋਲੇ, ਕਿਉ ਦੁਖ ਅੰਕ ਸਹੀਜੈ। ਭਵਰ ਫੁਵੰਤਾ ਫੂਲੀ ਡਾਲੀ, ਕਿਉ ਜੀਵਾ ਮਰ ਜਾਏ। ਨਾਨਕ
ਮਾਏ ਕਿਉ ਜੀਵਾ ਮਰ ਮਾਏ।
ਭਵਰ ਭਵੰਤਾ ਫੂਲੀ ਡਾਲੀ, ਕਿਉ ਜੀਵਾ ਮਰ ਮਾਏ। ਨਾਨਕ ਚੇਤ ਸਹਿਜ ਸੁਖ ਪਾਵੈ, ਜੇ ਹਰ ਵਾਰ ਘਰ ਧਨ ਪਾਏ।
ਹਾਂ, ਜੇ ਹਰ ਵਾਰ ਇੱਥੇ ਠਮਕ ਘਰ ਧਨ ਪਾਏ। ਸਾਖ ਭਲਾ ਸਾਖਾ ਵੀਸ ਕਰੇ, ਧਨ ਦੇਖੈ ਹਰ ਦੁਆਰ ਆਵਹੁ ਦਇਆ ਕਰੇ। ਘਰ ਆਓ ਪਿਆਰੇ ਦੁੱਤਰ ਤਾਰੇ, ਤੁਧ ਬਿਨ ਅੱਡ ਨਾ ਮੂਲੋ। ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੈ ਢੋਲੋ। ਦੂਰ ਨਾ ਜਾਣਾ ਅੰਤਰ ਮਾਨਾ, ਹਰ ਕਾ ਮਹਿਲ ਪਛਾਨਾ। ਨਾਨਕ ਵੈਸਾਖੀ ਪ੍ਰਭ ਭਾਵੈ।
ਪਾਵੈ।
ਨਾਨਕ ਵੈਸਾਖੀ ਪ੍ਰਭ ਪਾਵੈ। ਸੁਰਤ ਸ਼ਬਦ ਮਨ ਮਾਨਾ। ਮਾਹੁ ਜੀਠ ਭਲਾ ਪ੍ਰੀਤਮ ਕਿਉ ਬਿਸਰੈ। ਥਲ ਤਪ ਹੈ ਸਾਰ ਭਾਰ, ਸਾ ਧਨ ਬਿਨਉ ਕਰੈ। ਧਨ ਬਿਨਉ ਕਰੀਦੀ ਗੁਣ ਸਾਰੀਦੀ, ਗੁਣ ਸਾਰੀ ਪ੍ਰਭ ਭਾਵਾ। ਸਾਚੈ ਮਹਿਲ ਰਹੈ ਬੈਰਾਗੀ, ਆਵਣ ਦੇਹ ਤਾ ਆਵਾ। ਨਿਮਾਣੀ ਨਿਤਾਣੀ ਹਰ ਬਿਨ, ਕਿਉ ਪਾਵੈ ਸੁਖ ਮਹਿਲੀ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਿਮਾਣੀ ਨਿਤਾਣੀ ਇੱਥੇ ਠਮਕ, ਹਰ ਬਿਨ ਇੱਥੇ ਵਿਸਰਾਮ ਹੈ। ਕਿਉ ਪਾਵੈ ਸੁਖ ਮਹਿਲੀ। ਨਾਨਕ ਜੇਠ ਜਾਣੈ ਤਿਸ ਜੈਸੀ, ਕਰਮ ਮਿਲੈ ਗੁਣ ਗਹਿਲੀ। ਆਸਾੜ ਭਲਾ ਸੂਰਜ ਗਗਨ ਤਪੈ, ਧਰਤੀ ਦੂਖ ਸਹੈ। ਸੁਖੈ ਅਗਨ ਭਖੈ, ਭਖੈ ਵੀ ਪੋਲਾ ਬੋਲਣਾ, ਤਪੈ ਵੀ ਪੋਲਾ ਉਚਾਰਨ ਕਰਨਾ। ਅਗਨ ਰਸ ਸੋਖੈ ਮਰੀਐ ਧੋਖੈ, ਭੀ ਸੋ ਕਿਰਤ ਨ ਹਾਰੇ। ਅਗਨ ਰਸ ਸੋਖੈ ਇੱਥੇ ਠਮਕ, ਮਰੀਐ ਧੋਖੈ ਇੱਥੇ ਵਿਸਰਾਮ। ਭੀ ਸੋ ਕਿਰਤ ਨ ਹਾਰੇ। ਰਾਤ ਫਿਰੈ ਛਾਇਆ ਧਨ ਤਾਕੈ, ਟੀੜ ਲਵੈ ਮੰਝ ਬਾਰੇ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਰਾਤ ਫਿਰੈ, ਰਾਤ ਪੋਲਾ ਬੋਲਣਾ ਹੈ। ਰਾਤ ਫਿਰੈ ਛਾਇਆ ਧਨ ਤਾਕੈ, ਤਾਕੈ ਪਾਠ ਇਕੱਠਾ ਹੀ ਕਰਨਾ ਹੈ, ਕਸ ਕੇ ਉਚਾਰਨ ਕਰਨਾ ਹੈ, ਇੱਥੇ ਵਿਸਰਾਮ ਹੈ। ਟੀੜ ਲਵੈ ਮੰਝ ਬਾਰੇ। ਅਵਗਣ ਬਾਦ ਚੱਲੀ ਦੁਖ ਆਗੈ, ਸੁਖ ਤਿਸ ਸਾਚ ਸਮਾਲੀ। ਅਵਗਣ ਬਾਦ ਚੱਲੀ ਇੱਥੇ ਠਮਕ, ਦੁਖ ਆਗੈ ਇੱਥੇ ਵਿਸਰਾਮ ਹੈ। ਸੁਖ ਤਿਸ ਸਾਚ ਸਮਾਲੀ। ਨਾਨਕ ਜਿਸ ਨੂੰ ਇਹੋ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਸਾਵਣ ਸਰਸ ਮਨਾ ਘਾਣ ਵਰਸਹਿ ਰੁੱਤ ਆਏ। ਇਹ ਸਾਵਨ ਪਦ ਤੇ ਯਮਕ ਲਾ ਦੇਣੀ ਹੈ। ਸਰਸ ਮਨਾ ਇੱਥੇ ਵਿਸਰਾਮ ਹੈ।
ਘਾਣ ਵਰਸਹਿ ਰੁੱਤ ਆਏ। ਮੈਂ ਮਨ ਤਨ ਸਹੁ ਭਾਵੈ, ਪਿਰ ਪਰਦੇਸ ਸਿਧਾਏ। ਪਿਰ ਘਰ ਨਹੀਂ ਆਵੈ ਮਰੀਐ ਹਾਵੈ, ਦਾਮਨ ਚਮਕ ਡਰਾਏ। ਇਹ ਪਿਰ ਪਾਤੀ ਯਮਕ ਲਾਉਣੀ ਹੈ, ਪਿਰ ਘਰ ਨਹੀਂ ਕਹਿਣਾ, ਪਿਰ ਘਰ ਨਹੀਂ ਆਵੈ ਮਰੀਐ ਹਾਵੈ, ਇੱਥੇ ਵਿਸਰਾਮ ਹੈ। ਦਾਮਨ ਚਮਕ ਡਰਾਏ। ਸੇਜ ਅਕੇਲੀ ਸੇਜ ਇਕੇਲੀ ਖਰੀ ਦੁਹੇਲੀ, ਮਰਨ ਭਇਆ ਦੁਖ ਮਾਏ। ਹਰ ਬਿਨ ਨੀਂਦ ਭੂਖ ਕਹੋ ਕੈਸੀ, ਕਾਪੜ ਤਨ ਨਾ ਸੁਖਾਵਈ। ਨਾਨਕ ਸਾ ਸੁਹਾਗਣ ਕੰਤੀ, ਪੇਰ ਕੈ ਅੰਕ ਸਮਾਵਈ। ਭਾਦੋ ਭਰਮ ਭੁੱਲੀ, ਭਾਰ ਜੋਬਨ ਪਛਤਾਣੀ। ਭਾਦੋ ਇਸ ਤਰ੍ਹਾਂ ਉਚਾਰਨ ਕਰਨਾ, ਭਾਦਿਓ ਨਹੀਂ ਕਹਿਣਾ, ਭਾਦੋ ਇੱਥੇ ਯਮਕ ਲਾ ਦੇਣੀ ਹੈ। ਭਰਮ ਭੁੱਲੀ ਇੱਥੇ ਵਿਸਰਾਮ ਹੈ। ਭਰ ਜੋਬਨ ਪਛਤਾਣੀ। ਜਲ ਥਲ ਨੀਰ ਭਰੇ, ਬਰਸ ਰੁੱਤੇ ਰੰਗ ਮਾਣੀ। ਇਹ ਭਰੇ ਪਦ ਤੇ ਵਿਸਰਾਮ ਹੈ। ਬਰਸ ਰੁੱਤੇ ਰੰਗ ਮਾਣੀ। ਬਰਸੈ ਨਿਸਕਾਲੀ ਕਿਉ ਸੁਖ ਬਾਲੀ, ਦਾਦਰ ਮੋਰ ਲਵੰਤੇ। ਬਰਸੈ ਨਿਸਕਾਲੀ ਇੱਥੇ ਠਮਕ, ਕਿਉ ਸੁਖ ਬਾਲੀ ਇੱਥੇ ਵਿਸਰਾਮ। ਦਾਦਰ ਮੋਰ ਲਵੰਤੇ। ਪ੍ਰਿਉ ਪ੍ਰਿਉ ਚਵੈ ਬਬੀਹਾ ਬੋਲੇ। ਪ੍ਰਿਉ ਪ੍ਰਿਉ ਚਵੈ ਇੱਥੇ ਠਮਕ, ਬਬੀਹਾ ਬੋਲੇ ਇੱਥੇ ਵਿਸਰਾਮ ਹੈ। ਭੁਯੰਗਮ ਫਿਰਹਿ ਡਸੰਤੇ, ਮੱਛਰ ਡੰਗ ਸਾਇਰ ਭਰ ਸੁਭਰ। ਬੇਨ ਹਰ ਕਿਉ ਸੁਖ ਪਾਈਐ, ਮੱਛਰ ਡੰਗ ਸਾਇਰ ਭਰ ਸੁਭਰ ਇੱਥੇ ਵਿਸਰਾਮ ਹੈ। ਬੇਨ ਹਰ ਕਿਉ ਸੁਖ ਪਾਈਐ। ਨਾਨਕ ਪੂਛ ਚੱਲੋ ਗੁਰ ਅਪੁਨੈ, ਨਾਨਕ ਪੂਛ ਚੱਲੋ ਗੁਰ ਆਪਣੇ, ਜਹ ਪ੍ਰਭ ਤਹ ਹੀ ਜਾਈਐ।
ਅਸੁਨ ਆਉ ਪਿਰਾ ਸਾ ਧਨ ਝੂਰ ਮੁਈ।
ਹਾਂ, ਅਸੁਨ ਉਚਾਰਨ ਕਰਨਾ, ਕਸ ਕੇ ਬੋਲਣਾ ਹੈ, ਅਸੁਨ ਨਹੀਂ ਕਹਿਣਾ, ਅਸੁਨ। ਇੱਥੇ ਯਮਕ ਲਾ ਦੇਣੀ ਹੈ। ਆਉ ਪਿਰਾ ਇੱਥੇ ਵਿਸਰਾਮ ਹੈ। ਸਾ ਧਨ ਝੂਰ ਮੁਈ,
ਤਾ ਮਿਲੀਐ ਪ੍ਰਭ ਮੇਲੇ।
ਤਾ ਮਿਲੀਐ ਪ੍ਰਭ ਮੇਲੇ।
ਦੂਜੈ ਭਾਇ ਖੁਈ।
ਇਹ ਵੀ ਖੂਈ ਨਹੀਂ ਕਹਿਣਾ, ਖੂਈ ਛੇਤੀ ਬੋਲਣਾ ਹੈ।
ਝੂਠ ਵਿਗੁੱਤੀ ਤਾ ਪੇਰ ਮੁੱਤੀ।
ਹਾਂ, ਝੂਠ ਵਿਗੁੱਤੀ ਕਸ ਕੇ ਬੋਲਣਾ ਹੈ, ਤਾ ਫਿਰ ਮੁੱਤੀ ਵੀ ਕਸ ਕੇ ਬੋਲਣਾ।
ਕੁੱਕਹਿ ਕਾਹ ਸੇ ਫੁੱਲੇ।
ਹਾਂ, ਕੁੱਕਹਿ ਕਾਹ ਇੱਥੇ ਠਮਕ, ਸੇ ਫੁੱਲੇ, ਸੇ ਫੁੱਲੇ ਇਕੱਠਾ ਨਹੀਂ ਕਹਿਣਾ, ਸੇ ਫੁੱਲੇ।
ਆਗੈ ਘਾਮ ਪਿਛੈ ਰੁੱਤ ਜਾਡਾ, ਦੇਖ ਚਲਤ ਮਨ ਡੋਲੇ।
ਆਗੈ ਘਾਮ ਪਿੱਛੈ ਰੁੱਤ ਜਾਡਾ ਇੱਥੇ ਵਿਸਰਾਮ ਹੈ। ਦੇਖ ਚਲਤ ਮਨ ਡੋਲੇ।
ਦਹਿ ਦਿਸ ਸਾਖ ਹਰੀ ਹਰੀਆਵਲ, ਸਹਿਜ ਪੱਕੈ ਸੋ ਮੀਠਾ।
ਸਹਿਜ ਪੱਕੈ ਸੋ ਮੀਠਾ।
ਨਾਨਕ ਅਸੁਨ ਮਿਲਹੁ ਪਿਆਰੇ, ਸਤਿਗੁਰ ਭਏ ਬਸੀਠਾ।